ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਜੀ ਗੁਰੂ ਰਾਮਦਾਸ ਜੀ ਦੇ ਪਵਨ ਸਥਾਨ ਤੇ ਅਸੀਂ ਆਏ ਜੀ ਅੱਜ ਸਿੰਘ ਸਾਹਿਬ ਦਸੇਦਾਰ ਬਾਬਾ ਦਸੇਦਾਰ ਕੁਲਦੀਪ ਸਿੰਘ ਗੜਾਜੀ ਨੇ ਅੱਜ ਫਤੇ ਸਿੰਘ ਨੂੰ ਸਨਮਾਨ ਕੀਤਾ ਉਹ ਸਨਮਾਨ ਦੇ ਇਸ ਕਰਕੇ ਕੀਤਾ ਕਿ ਫਤੇ ਸਿੰਘ ਛੋਟੀ ਉਮਰ ਦੇ ਵਿੱਚ ਇਹ ਦੇਸ਼ਮ ਦੇਸ਼ਾਂ ਦੀ ਧਰਤੀਆਂ 'ਚ ਯੂਰਪ ਦੇ ਵਿੱਚੋਂ ਪਹਿਲੇ ਨੰਬਰ ਤੇ ਇਹਨੇ ਸਥਾਨ ਪ੍ਰਾਪਤ ਕੀਤਾ ਗੱਤਕੇ ਦੇ ਵਿੱਚ ਉੱਥੇ 2024 ਦੇ ਵਿੱਚ ਫਿਟ ਕਿਡ ਬੱਚਿਆਂ ਦੀ ਚੈਂਪੀਅਨਸ਼ਿਪ ਹੁੰਦੀ ਆ ਉਹਦੇ ਵਿੱਚ ਫਤੇ ਸਿੰਘ ਦੀ ਸਿਲੈਕਸ਼ਨ ਹੋਈ ਸੀ ਜੀ ਇਹ ਯੂਰਪ ਤੇ ਜਾ ਕੇ ਪਹਿਲੇ ਨੰਬਰ ਤੇ ਆਇਆ ਸਿੱਖੀ ਨੇ ਪ੍ਰਮੋਟ ਕੀਤਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਿੱਖ ਬੱਚਾ ਜਿਹਨੂੰ ਗੋਰਿਆਂ ਨੂੰ ਪਤਾ ਨਹੀਂ ਸੀ ਗਤਕਾ ਕੀ ਚੀਜ਼ ਹੁੰਦੀ ਹੈ ਸਿੱਖ martial art ਕੀ ਹੁੰਦੀ ਹੈ ਇਹ ਬੱਚੇ ਨੇ ਉੱਥੇ ਜਾ ਕੇ ਫਤੇ ਸਿੰਘ ਨੇ ਪਰਫਾਰਮ ਕੀਤਾ ਤੇ ਉੱਥੋਂ 골ਡ ਮੈਡਲ ਲੈ ਕੇ ਆਇਆ ਹੁਣ ਸਿੰਘ ਸਾਹਿਬ ਜਥੇਦਾਰ ਸਾਹਿਬ ਜੀ ਨੇ ਫਤੇ ਸਿੰਘ ਦਾ ਸਨਮਾਨ ਕੀਤਾ ਕਿ ਯਾਰਾ ਸਿੱਖੀ ਇਦਾਂ ਕਾਇਮ ਰੱਖਣੀ ਹੈ ਕਿ ਤੇਰੇ ਹਰ ਤਰੀਕੇ ਨਾਲ ਤੇਰੇ ਨਾਲ ਅਸੀਂ ਖੜੇ ਆਂ ਤੁਸੀਂ ਜਿੱਥੇ ਵੀ ਸਟੇਜ ਤੇ ਤੈਨੂੰ ਸਨਮਾਨਤ ਕਰਾਂਗੇ ਤੋਂ ਬੱਚੇ ਪਰ ਸਿੱਖੀ ਨਹੀਂ ਛੱਡਣਗੇ ਕਿ ਬੱਚੇ ਕਰਕੇ ਫਤੇ ਸਿੰਘ ਕਰਕੇ ਸਾੰਦਾ ਵੀ ਨਾਮ ਉੱਚਾ ਹੋ ਰਿਹਾ ਹੈ ਪਹਿਲੇ ਮੇਰੀ ਵੀ ਕਟਿੰਗ ਸੀ ਜੀ ਮੈਂ ਵੀ ਹੁਣ ਫਤੇ ਸਿੰਘ ਵੱਲ ਦੇਖ ਕੇ ਮਹਾਰਾਜ ਦੇ ਗੁਰੂ ਲੜਦੇ ਅਸੀਂ ਲੱਗ ਰਹੇ ਹਾਂ ਅਸੀਂ ਵੀ ਹੁਣ ਜਲਦੀ ਗੁਰੂ ਵਾਲੇ ਬਣ ਕੇ ਤੇ ਦੇਸ਼ਾਂ ਵਿਦੇਸ਼ਾਂ ਤਸਵੀਰ ਜਾ ਕੇ ਗੁਰੂ ਅਮਰਦਾਸ ਸਾਹਿਬ ਜੀ ਨਗਰੀ ਦਾ ਨਾਮ ਉੱਚਾ ਕਰੀਏ ਤੇ ਐਦਾਂ ਹੀ ਸੀਸ ਜਤੇਜਰ ਸਾਹਿਬ ਸਿੰਘ ਸਾਹਿਬ ਮਹਾਪੁਰਸ਼ ਐਦਾਂ ਹੀ ਸੀਸ ਮਿਲਦੀ ਰਹੇ ਤੇ ਅਸੀਂ ਗੁਰ ਆਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਤਰ ਕੀ ਕਾਰਾ ਛੱਡਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਗੁਰੂ ਅਮਰਦਾਸ ਜੀ ਦੀ ਤਰਤੀਬ ਦੇ ਕੁਕਰ ਮੇਰਾ ਨਾਮ ਨਵਜੀਤ ਔਰ ਅਸੀਂ ਇੱਥੇ ਦੇ ਵਾਸੀ ਆਂ ਮੇਰਾ ਬੇਟਾ ਫਤਿਹ ਸਿੰਘ ਵਾਹਿਗੁਰੂ ਦੀ ਕਿਰਪਾ ਨਾਲ 4.5 ਸਾਲ ਦਾ ਜੋ ਅੱਜ ਹੈ ਤੇ ਸੱਚੇ ਪਾਤਸ਼ਾਹ ਦੀ ਬੜੀ ਰਹਿਮਤ ਹੈ 3.5 ਸਾਲ 'ਚ ਇੱਕ ਕਿਲਾ ਹੀ ਫਤਿਹ ਕਰਕੇ ਆਇਆ ਸੀ ਚਾਹ ਦੀ ਯੂਰਪ ਦੀ ਚੈਂਪੀਅਨਸ਼ਿਪ ਜਿੱਤੀ ਸੀਗੀ ਗੋਰਿਆਂ ਨੂੰ ਹਰਾ ਕੇ ਸਾਰੇ ਗੋਰਿਆਂ ਨੂੰ ਪਿੱਛੇ ਛੱਡ ਕੇ ਦੋ ਚੈਂਪੀਅਨਸ਼ਿਪ ਚੋਦੇ ਨੇ ਆਪਣਾ ਨਾਮ ਰੋਸ਼ਨ ਕੀਤਾ ਸੀ ਗੁਰਾਂ ਅੰਦਾਜ਼ ਜੀ ਦੀ ਬੜੀ ਕਿਰਪਾ ਹੈ ਬੱਚੇ ਦਾ ਕਿਸ ਤਰ੍ਹਾਂ ਇਹਨੂੰ ਸ਼ੌਂਕ ਜਾ ਗਿਆ ਜਾਂ ਕਿਤਨਾ ਇਹਨਾਂ ਐਕਸਪਰਟ ਹੋਇਆ ਕਿ ਚੈਪਟਰੋ ਦਾ ਜਿਹੜਾ ਚੈਂਪੀਅਨਸ਼ਿਪ ਦਿੱਤਾ ਲੱਗਦਾ ਹੈ ਦੇਖੋ ਵਾਏ ਗੁਰੂ ਐਕਸਪਰਟ ਤਾਂ ਅਸੀਂ ਨਹੀਂ ਕਹਿ ਸਕਦੇ ਐਕਸਪਰਟ ਤਾਂ ਬਾਦਸ਼ਾਹ ਕੋਦੀ ਹੈਗੇ ਨੇ ਪਰ ਜੋ ਸਚਾਈ ਹੈ ਬੱਚੇ ਨੂੰ ਨਾ ਬਚਪਨ ਤੋਂ ਸ਼ੌਂਕ ਸੀਗਾ ਤੇ ਉਹਨੇ ਨਾ ਆਪਣੇ ਹੱਥਾਂ ਨਾਲ ਕਲਾਵਾਂ ਕਰਨੀਆਂ ਤੇ ਕਿਸੇ ਹੱਦ ਤੱਕ ਸਾਨੂੰ ਮਾਰੇ ਨੇ ਮਾਰੇ ਨੇ ਮੇਰ ਕੀਤੀ ਬੁੱਧੀ ਬਖਸ਼ੀ ਤੇ ਅਸੀਂ ਉਹਨੂੰ ਸ਼ਸਤਰ ਲਿਆ ਕੇ ਦਿੱਤੇ ਤੇ ਸ਼ਸਤਰ ਤੇ ਬਾਕੀ ਬੱਚੇ ਜਿਹੜਾ ਫੋਨ ਨਾਲ ਖੇਡਦੇ ਆ ਕਿਸੇ ਚੀਜ਼ ਉਹ ਵੀ ਫੋਨ ਨਾਲ ਖੇਡਦਾ ਐ ਇਦਾਂ ਨਹੀਂ ਮੈਂ ਕਹਾਂਗੀ ਨਹੀਂ ਖੇਡਦਾ ਪਰ ਗੱਤਕੇ ਜ ਜੋ ਉਹਨੂੰ ਸ਼ੌਂਕ ਹੈ ਸ਼ਸਤਰ ਸਜਾਣ ਦਾ ਗੱਤਕਾ ਕਰਨ ਦਾ ਤੇ ਉਹੀ ਚੀਜ਼ ਕੈਰੀ ਫਾਰਵਰਡ ਹੋਈ ਤਿੰਨ ਤਿੰਨ ਘੰਟੇ ਬੱਚੇ ਨੇ ਪ੍ਰੈਕਟਿਸ ਕੀਤੀ ਉਹਦੀ ਖੁਦ ਦੀ ਪਹਿਲੀ ਵਾਹਿਗੁਰਦੀ ਰਹਿਮਤ ਹੈ ਦੂਜੀ ਖੁਦ ਦੀ ਪ੍ਰੈਕਟਿਸ ਹੈ ਉਹਦੀ ਹਜੇ ਉਹ ਵਿਚਾਰਾ ਡਾਈਪਰ ਲਾੰਦਾ ਸੀਗਾ ਜਦ ਉਹ ਪ੍ਰੈਕਟਿਸ ਕਰ ਰਿਹਾ ਸੀ ਤਿੰਨ ਤਿੰਨ ਘੰਟੇ ਗਰਾਊਂਡ 'ਚ ਬੈਠ ਕੇ ਰੋਟੀ ਖਾਣੇ ਉਹਨੂੰ ਤੇ ਉਹ ਉਹੀ ਮਿਹਨਤ ਵਾਹਿਗੁਰਦੀ ਮਿਹਨਤ ਰੰਗ ਲੱਗੇ ਜਾਰੀ ਹੈ ਅੱਗੇ ਮੋਰ ਹਾਂਜੀ ਹਾਂਜੀ ਚਲੋ ਟਾਰਗੇਟ ਕੀ ਹੈ ਜਿਸ ਤਰ੍ਹਾਂ ਚਾਰ ਦਿਨ ਬੱਚੇ ਨੇ ਗੱਤਕਾ ਪਰਫਾਰਮ ਕੀਤਾ ਸੀਗਾ ਰੈਂਡਮਲੀ ਤੇ ਫਿਰ ਉਸ ਤੋਂ ਬਾਅਦ ਪੀਟੀਸੀ ਅਵਾਰਡਸ ਹੋਏ ਨੇ ਸਿੱਖ achiever awards ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਤੇ ਬੱਚੇ ਦੀ ਉੱਥੇ ਪਰਫਾਰਮੈਂਸ ਹੋਈ ਸੀਗੀ ਤੇ ਬੱਚੇ ਨੂੰ ਉਸੇ ਕਚੀਵਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਫਿਰ ਕੈਪਟਨ ਮਿਸਟਰ 15 ਅਗਸਤ ਦੇ ਉਹਨਾਂ ਨੇ ਵੀ ਬੱਚੇ ਨੂੰ ਪ੍ਰੋਤਸਾਹਨ ਦੇ ਲਈ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਹੁਣ ਅੱਗੇ ਬਾਇਗੁਰ ਦੀ ਮੇਨ ਨਾਲ ਜਿੱਥੇ ਜਿੱਥੇ ਸ਼੍ਰੀ ਕਾਂਟਕ ਸਾਹਿਬ ਦੇ ਵਿਸ਼ੇਸ਼ ਆਰ ਨੇ ਪ੍ਰਮਾਨ ਕੀਤਾ ਹੈ ਇੱਕ ਕੰਮ ਦੇ ਸਰੂਪ ਸਤਨ ਦੇ ਜਿੱਤਕਰ ਨੇ ਇਸ ਨੂੰ ਸਨਮਾਨ ਕੀਤਾ ਇਹ ਕੀ ਮਾਇਨੇ ਰੱਖਦਾ ਤੁਹਾਡੇ ਲਈ ਪਰਿਵਾਰ ਲਈ ਮਤਲਬ ਮਾਇਨੇ ਸ਼ਾਇਦ ਲਫ਼ਜ਼ਾ ਜੀ ਨਹੀਂ ਲੱਸ ਸਕਾਂਗੇ ਕਿ ਸਿਰ ਮੋਰ ਪਾਵਰ ਨੇ ਐਸਜੀਪੀਸੀ ਦੇ ਹੈਡ ਗਰੈਂਡ ਮਤਲਬ ਜਥੇਦਾਰ ਨੇ ਆਕਾਸ਼ ਸ੍ਰੀ ਰਾਲ ਤੱਕ ਸਾਹਿਬ ਜੀ ਦੇ ਤੇ ਜਿਸ ਤਰ੍ਹਾਂ ਉਹ ਅੱਜ ਸੰਗਤ ਨੂੰ ਪ੍ਰੋਤਸਾਹਨ ਦੇ ਰਹੇ ਨੇ ਇਸ ਤਰ੍ਹਾਂ ਬੱਚੇ ਦੇਖ ਕੇ ਹੋਰ ਜੁੜਨਗੇ ਸਿੱਖੀ ਵੱਲ ਕਿ ਪਤਾ ਲੱਗੇਗਾ ਜੇ ਬੱਚਾ ਐਨੇ ਕਿ ਫਤਿਹ ਸਿੰਘੀ ਗੱਤਕਾ ਕਰ ਸਕਦਾ ਦੁਨੀਆ ਜੀ ਬਹੁਤ ਬੱਚੇ ਨੇ ਜਿਹੜੇ ਥੋੜੀ ਪਿੱਛੇ ਰਹਿੰਦੇ ਨੇ ਜਦੋਂ ਉਹਨਾਂ ਨੂੰ ਇੱਕ ਬੈਕਹੈਂਡ ਮਿਲ ਜਾਂਦੀ ਹੈ ਨਾ ਕਿ ਪਿੱਛੋਂ ਦੀ ਸਪੋਰਟ ਮਿਲਦੀ ਹੈ ਕਿ ਸਾਨੂੰ ਸਾਡੀ ਜੋ ਸਿੱਖ ਕੌਮ ਦੇ ਮੇਨ ਨੇ ਉਹ ਸਾਨੂੰ ਸਪੋਰਟ ਕਰਦੇ ਨੇ ਤੇ ਬੱਚੇ ਹੋਰ ਹੋਰ ਜੁੜਨਗੇ ਸਿੱਖੀ ਵੱਲ ਸਾਡਾ ਮਨਵਾ ਬਹੁਤ ਬਹੁਤ ਮਾਣ ਹੈ ਗੁਰ ਆਮਦਾ ਜੀ ਦਾ ਬਹੁਤ ਸ਼ੁਕਰਾਨਾ ਹੈ ਕਿ ਵਾਈ ਗੁਰੂ ਨੇ ਇੱਥੋਂ ਤੱਕ ਲਿਆਂਦਾ ਇੰਨਾ ਮਾਣ ਸਤਕਾਰ ਸਾਨੂੰ ਫਤਿਹ ਸਿੰਘ ਨੂੰ ਫਤੇ ਸਿੰਘ ਦੇ ਮਾਪੇ ਬਦ ਨਾਲ ਸਾਨੂੰ ਜਾਣਿਆ ਜਾਂਦਾ ਸਾਡੇ ਖੁਦ ਦੇ ਨਾਮ ਸ਼ਾਇਦ ਨਹੀਂ ਕਿਸੇ ਨੂੰ ਪਤਾ ਹੋਣਗੇ ਲੋਕਾਂ ਨੇ ਸਾਡੇ ਨੰਬਰ ਵੀ ਫੋਨ 'ਚ ਇਸ ਤਰ੍ਹਾਂ ਸੇਵ ਕੀਤੇ ਫਤੇ ਦੇ ਮੰਮੀ ਫਤੇ ਦੇ ਪਾਪਾ ਬਹੁਤ ਵਾਹਿਗੁਰੂ ਦਾ ਸ਼ੁਕਰਾਨਾ ਜਿੰਨਾ ਸ਼ੁਕਰਾਨਾ ਕਰੀਏ ਬਹੁਤ ਘੱਟ ਹੈ ਤੇ ਜਥੇਦਾਰ ਸਾਹਿਬ ਦਾ ਵੀ ਗੜਗੱਦ ਸਾਹਿਬ ਦਾ ਵੀ ਬਹੁਤ ਧੰਨਵਾਦ ਅਸੀਂ ਐਸਜੀਪੀਸੀ ਦਾ ਵੀ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਨਮਾਨ ਦਿੱਤਾ ਬੱਚੇ ਨੂੰ ਸ਼ਾਬਾਸ਼ੀ ਦਿੱਤੀ ਕਿ ਤੂੰ ਬਹੁਤ ਅੱਗੇ ਵੱਧ ਅਸੀਂ ਪਿੱਛੇ ਖੜੇ ਆ ਹਰ ਸਟੇਜਾਂ ਤੇ ਤੇਰਾ ਮਾਨ ਸਤਕਾਰ ਵੀ ਹੋਏਗਾ ਤੇ ਤੁਸੀਂ ਗੱਜ-ਵੱਜ ਕੇ ਸਿੱਖੀ ਨੂੰ ਅੱਗੇ ਲੈ ਕੇ ਚੱਲੋ